ਚਲੋ ਜੀ।
ਸਤਿ ਸ੍ਰੀ ਅਕਾਲ, Jass Tv USA ਵਿੱਚ ਤੁਹਾਡਾ ਸਵਾਗਤ ਹੈ। ਇਨਕਮ ਟੈਕਸ ਵਿਭਾਗ ਨੇ ਚੰਡੀਗੜ੍ਹ ਵਿਖੇ ਇੱਕ ਆਨਲਾਈਨ ਸੱਟਾ ਚਲਾਉਣ ਵਾਲੇ ਗਰੋਹ ਤੇ ਰੇਡ ਕੀਤੀ ਹੈ, ਜਿਸ ਵਿੱਚ ਸਾਹਮਣੇ ਆਇਆ ਹੈ ਕਿ ਪੰਜਾਬ ਵਿੱਚ ਕਈ ਸੌ ਕਰੋੜ ਰੁਪਏ ਦਾ ਸੱਟਾ ਕਾਰੋਬਾਰ ਦਾ ਪਰਦਾਫਾਸ਼ ਹੋਇਆ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਵਿੱਚ ਗਰੋਹ ਦੀ ਸਰਪ੍ਰਸਤੀ ਪੰਜਾਬ ਦੇ 10 IPS police ਅਫਸਰ ਕਰ ਰਹੇ ਸਨ ਤੇ ਤਿੰਨ ਚੰਡੀਗੜ੍ਹ ਦੇ ਸੀਨੀਅਰ ਪੁਲਿਸ ਅਫਸਰਾਂ ਦੇ ਇਸ ਗਰੋਹ ਨਾਲ ਮਿਲੇ ਹੋਣ ਤੇ ਹਿੱਸੇਦਾਰੀ ਦਾ ਇਨਕਮ ਟੈਕਸ ਵਿਭਾਗ ਨੂੰ ਪਤਾ ਚੱਲਿਆ ਹੈ। ਇਨਕਮ ਟੈਕਸ ਵਿਭਾਗ ਵੱਲੋਂ ਕੀਤੇ ਗਏ ਸਨਸਨੀਖੇਜ਼ ਖੁਲਾਸੇ ਵਿੱਚ ਪੰਜਾਬ ਦੇ 10 IPS ਅਫਸਰਾਂ ਦੇ ਨਾਮ ਸਾਹਮਣੇ ਆਏ ਹਨ, ਜਿਨ੍ਹਾਂ ਵਿਰੁੱਧ ਕਾਰਵਾਈ ਕਰਨ ਲਈ ਉਹਨਾਂ ਨੂੰ ਨੋਟਿਸ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕਈਆਂ ਨੂੰ ਨੋਟਿਸ ਵੀ ਮਿਲ ਚੁੱਕੇ ਹਨ। IT ਵਿਭਾਗ ਦੀ ਇਸ ਕਾਰਵਾਈ ਨਾਲ ਪੰਜਾਬ ਪੁਲਿਸ ਵਿੱਚ ਤਰਥੱਲੀ ਮਚ ਗਈ ਹੈ। ਲੋਕਾਂ ਵਿੱਚ ਉਤਸੁਕਤਾ ਹੈ ਕਿ ਕਿਹੜੇ ਉਹ ਪੁਲਿਸ ਅਫਸਰ ਹਨ, ਉਹਨਾਂ ਦੇ ਨਾਮ ਜਾਣਨਾ ਚਾਹੁੰਦੇ ਹਨ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਦੋਂ ਇਸ ਸੱਟਾ ਗਰੋਹ ਦੀਆਂ ਵਿਰੁੱਧ ਸ਼ਿਕਾਇਤਾਂ ਆਉਂਦੀਆਂ ਸਨ, ਤਾਂ ਇਹ ਪੰਜਾਬ ਦੇ IPS ਅਫਸਰ ਉਹਨਾਂ ਸੱਟਾ ਲਗਾਉਣ ਵਾਲਿਆਂ ਦਾ ਬਚਾਅ ਕਰਦੇ ਸਨ ਅਤੇ ਕੋਈ ਵੀ ਉਹਨਾਂ ਵਿਰੁੱਧ ਕਾਰਵਾਈ ਨਹੀਂ ਹੋਣ ਦਿੰਦੇ ਸਨ। ਇਸ ਗਰੋਹ ਦਾ ਸੱਟਾ ਕਾਰੋਬਾਰ ਚਾਰ ਰਾਜਾਂ ਵਿੱਚ ਫੈਲਿਆ ਹੋਇਆ ਹੈ। ਤਕਰੀਬਨ 600 ਕਰੋੜ ਰੁਪਏ ਦੇ ਸੱਟੇ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ। IT raid ਵਿੱਚ ਇਹ ਸਾਹਮਣੇ ਆਇਆ ਹੈ ਕਿ ਚੰਡੀਗੜ੍ਹ ਦਾ ਵਾਸੀ ਰਿੰਕੂ ਭਗਤ ਇਸ ਸੱਟਾ ਗਰੋਹ ਦਾ ਸਰਗਨਾ ਹੈ ਔਰ ਇਸ ਰੈਕਟ ਨੂੰ ਉਹ ਆਨਲਾਈਨ ਸੱਟਾ ਆਪਰੇਟ ਕਰਦਾ ਹੈ। IT ਵਿਭਾਗ ਵੱਲੋਂ ਕੀਤੇ ਕੱਲ੍ਹ ਤੋਂ 35 ਦੇ ਕਰੀਬ ਟਿਕਾਣਿਆਂ ਤੇ ਰੇਡ ਕੀਤੀ ਗਈ, ਜਿਸ ਵਿੱਚ IT ਵਿਭਾਗ ਨੂੰ ਤਕਰੀਬਨ 2.5 ਕਰੋੜ ਨਗਦ, ਕਈ ਕਰੋੜ ਦੇ ਸੋਨੇ ਦੇ ਗਹਿਣੇ ਤੇ ਬੇਨਾਮੀ ਪ੍ਰਾਪਰਟੀ ਦੇ ਕਾਗਜ਼ਾਤ ਤੇ ਲਗਜ਼ਰੀ ਗੱਡੀਆਂ ਦੀ ਇੱਕ ਵੱਡੀ ਗਿਣਤੀ ਵਿੱਚ ਖੇਪ ਬਰਾਮਦ ਕੀਤੀ ਗਈ ਹੈ। IT ਵਿਭਾਗ ਦੀ ਇਸ ਕਾਰਵਾਈ ਵਿੱਚ ਇਹ ਸਾਹਮਣੇ ਆਇਆ ਹੈ ਕਿ ਇੰਟਰਨੈਸ਼ਨਲ ਸੱਟਾ ਕਾਰੋਬਾਰ ਦੇ ਸਬੰਧ ਵਿੱਚ ਪੰਜਾਬ ਦੇ 10 ਪੁਲਿਸ IPS ਤੇ ਚੰਡੀਗੜ੍ਹ ਦੇ ਤਿੰਨ ਪੁਲਿਸ ਸੀਨੀਅਰ ਅਧਿਕਾਰੀ ਇਸ ਗਰੋਹ ਵੱਲੋਂ ਕੀਤੀ ਜਾਂਦੀ ਸੱਟੇ ਦੀ ਕਮਾਈ ਵਿੱਚੋਂ ਮੋਟਾ ਹਿੱਸਾ ਲੈਂਦੇ ਸਨ। ਇਨਕਮ ਟੈਕਸ ਵਿਭਾਗ ਨੇ ਹਰਿਆਣਾ, ਪੰਜਾਬ, ਚੰਡੀਗੜ੍ਹ ਅਤੇ ਹਿਮਾਚਲ ਵਿੱਚ ਸਭ ਤੋਂ ਵੱਡੀ ਕਾਰਵਾਈ ਕਰਦਿਆਂ ਕਈ ਸਨਸਨੀਖੇਜ਼ ਖੁਲਾਸੇ ਕੀਤੇ ਹਨ, ਜਿਸ ਵਿੱਚ ਰਿੰਕੂ ਭਗਤ ਕੋਲ ਚੰਡੀਗੜ੍ਹ ਦੇ ਸੈਕਟਰ 33 ਵਿੱਚ ਇੱਕ ਆਲੀਸ਼ਾਨ ਕੋਠੀ ਵੀ ਦੱਸੀ ਗਈ ਹੈ, ਜੋ ਇਨਕਮ ਟੈਕਸ ਵਿਭਾਗ ਨੇ ਸੀਲ ਕਰ ਦਿੱਤੀ ਹੈ, ਜਿੱਥੋਂ ਇਹ ਰਿੰਕੂ ਇਹ ਸਾਰਾ ਸੱਟੇ ਦਾ ਆਨਲਾਈਨ ਕਾਰੋਬਾਰ ਚਲਾਉਂਦਾ ਸੀ ਅਤੇ ਰੇਡ ਦੇ ਦੌਰਾਨ ਬਰਾਮਦ ਕੀਤੇ ਗਏ ਇਲੈਕਟ੍ਰੋਨਿਕ ਉਪਕਰਨ, ਲੈਪਟਾਪ, ਮੋਬਾਈਲ ਫੋਨ ਆਦਿ ਜ਼ਬਤ ਕਰ ਲਏ ਹਨ। ਇਹ ਸੱਟਾ ਕਾਰੋਬਾਰ ਦੇ ਨੈਟਵਰਕ ਪਟਿਆਲਾ, ਰਾਜਪੁਰਾ, ਮੋਹਾਲੀ, ਚੰਡੀਗੜ੍ਹ, ਲੁਧਿਆਣਾ, ਜ਼ੀਰਕਪੁਰ, ਹਰਿਆਣਾ ਦੇ ਰੋਹਤਕ, ਪੰਚਕੂਲਾ ਆਦਿ ਤੱਕ ਗਤੀਵਿਧੀਆਂ ਫੈਲੀਆਂ ਹੋਈਆਂ ਸਨ। ਨੈਟਵਰਕ ਵਿੱਚ ਜੋ ਆਪਰੇਟ ਕਰਦੇ ਸਨ, ਉਹਨਾਂ ਦਰਜਨਾਂ ਵਿਅਕਤੀਆਂ, ਏਜੰਟਾਂ ਦੇ ਡਿਜੀਟਲ ਉਪਕਰਨ ਤੇ ਮੋਬਾਈਲ ਫੋਨ IT ਵਿਭਾਗ ਨੇ ਆਪਣੇ ਕਬਜ਼ੇ ਵਿੱਚ ਲਏ ਹਨ, ਜਿਸ ਤੋਂ ਜਾਂਚ ਦੌਰਾਨ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਹੋਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਸੈਕਟਰ 44 ਵਿੱਚ ਇੱਕ ਹੋਰ ਆਲੀਸ਼ਾਨ ਕੋਠੀ ਰਿੰਕੂ ਭਗਤ ਦੀ ਦੱਸੀ ਜਾ ਰਹੀ ਹੈ, ਜਿੱਥੋਂ ਸੱਟੇ ਦਾ ਧੰਦਾ ਕਰਦਾ ਸੀ। ਰਿੰਕੂ ਨੇ 2008 ਵਿੱਚ ਇਹ ਕੋਠੀ 4 ਕਰੋੜ ਦੀ ਖਰੀਦੀ ਗਈ ਸੀ। ਇਸ ਕੋਠੀ ਨੂੰ ਰੈਸਟ ਹਾਊਸ ਦਾ ਰੂਪ ਦਿੱਤਾ ਹੋਇਆ ਸੀ, ਜਿਸ ਵਿੱਚ ਅਧਿਕਾਰੀਆਂ ਦੇ ਰਹਿਣ ਸਹਿਣ ਅਤੇ ਹੋਰ ਐਸ਼ੋ ਇਸ਼ਰਤ ਦੇ ਇੰਤਜ਼ਾਮ ਕੀਤੇ ਹੋਇਆ ਸੀ। ਇੱਥੇ ਹੋਰ ਵੀ ਕਈ ਗਤੀਵਿਧੀਆਂ ਕੀਤੀਆਂ ਜਾਂਦੀਆਂ ਸਨ, ਕਿਉਂਕਿ ਇੱਥੇ ਰਿੰਕੂ ਭਗਤ ਦਾ ਪਰਿਵਾਰ ਨਹੀਂ ਰਹਿੰਦਾ ਸੀ। ਅਫਸਰਾਂ ਦੇ ਐਸ਼ ਪ੍ਰਸਤੀ ਲਈ ਇਹਨਾਂ ਕੋਠੀ ਵਿੱਚ ਵਰਤਿਆ ਜਾਂਦਾ ਸੀ। ਇਸ ਗਰੋਹ ਦੇ ਇੱਕ ਮੈਂਬਰ ਪਟਿਆਲਾ ਦੇ ਜੋ ਦੱਸੇ ਜਾ ਰਹੇ ਹਨ ਸਥਿਤ ਘਰ ਵਿੱਚੋਂ 25 ਕਰੋੜ ਰੁਪਇਆ ਨਗਦ ਬਰਾਮਦ ਹੋਇਆ ਹੈ। ਇਹ ਇੱਕ ਸਨਸਨੀਖੇਜ਼ ਜਿਹੜਾ IT sector ਨੇ, ਜਿਹੜਾ IT ਵਿਭਾਗ, ਇਨਕਮ ਟੈਕਸ ਵਿਭਾਗ ਨੇ ਇਹ ਖੁਲਾਸਾ ਕੀਤਾ ਹੈ ਕਿ ਇਹ ਬੜੇ ਲੰਬੇ ਸਮੇਂ ਤੋਂ ਜਿਹੜਾ ਇਹ ਕਾਰੋਬਾਰ ਚੱਲ ਰਿਹਾ ਸੀ ਔਰ ਇਸ ਦੀ ਪੂਰੀ ਜਿਹੜੀ ਸਰਪ੍ਰਸਤੀ ਸੀ, ਉਹ ਪੰਜਾਬ ਦੇ 10 ਸੀਨੀਅਰ IPS ਜਿਹੜੇ ਅਧਿਕਾਰੀ ਨੇ, ਉਹ ਕਰ ਰਹੇ ਸਨ। ਅਰੇ ਉਹ ਮੋਟੀ ਜਿਹੜੀ ਹੈ ਉਹ ਕਮਾਈ ਇਸ ਧੰਦੇ ਤੋਂ ਕਮਾ ਰਹੇ ਹਨ। ਇਸ ਕਾਰਨ ਸਾਰੇ ਪੰਜਾਬ ਵਿੱਚ ਜਿਹੜੀ ਉਹ ਇਸ ਦੀ ਚਰਚਾ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਨਾਮ ਜਿਹੜੇ ਹੈ ਉਹ ਜਗ ਜ਼ਾਹਰ ਕੀਤੇ ਜਾਣ, ਉਹਨਾਂ ਵਿਰੁੱਧ ਜਿਹੜੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।